ਜਾ ਤਕੂਲੇ ਸੇਜੇ ਪ੍ਰੇਮ ਜਲodhੀ ਦਿਨ ਦਾ ਰੋਹੋ ওরা কান্দি মানুষ সেই করণ সেই মানুষের যত

যে জন তারে দেখেছে একবার জহাও ভুলে থাকে সত্য আসে গা সে তো নহে নিজের Варথো ਹਰ ਗਾਰੇ ਲਹਿ ਅਮਰ ਕੋਰ ਪਰਨ ਕੰਦ ਹੋਰੀ ਚੜ ਹੋਰੀ ਚੜ ਬੋਲੇ ਕੋਲੇ ਜੀ ਬੇ ਦਿੱਤੇ ਪਾੜੇਰ ਪੋਜਾਇਆ ਉਹਰਾ ਕਾਂਦੀ ਸਰਲ Achou, ਜੋ ਬੋਲੇ ਜੇ ਜਲਤਾਰੇ ਪਾਰੇ ਦਾ ਕੀਤੇ ਇਹ ਜਿਹੇ ਸਹਿ ਕੀ ਪਾਰੇ ਗ੍ਰਿਹਥਾ